ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕੀਤੀ ਤਾਂ ਪੰਜਾਬ ਦੇ ਸਿਆਸੀ ਗਲਿਆਰਿਆਂ 'ਚ ਹਲਚਲ ਮਚ ਗਈ। ਹੁਣ ਕਾਂਗਰਸ ਵੀ ਇਸ ਪ੍ਰਕਿਰਿਆ 'ਚ ਲੱਗ ਗਈ ਹੈ। ਪੰਜਾਬ ਕਾਂਗਰਸ ਨੂੰ ਹਰ ਹਲਕੇ 'ਚੋਂ ਵੱਡੇ ਪੱਧਰ ਤੇ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਮਿਲੀਆਂ ਨੇ। 117 ਹਲਕਿਆਂ 'ਚੋਂ 1600 ਉਮੀਦਵਾਰਾਂ ਨੇ ਅਪਲਾਈ ਕੀਤਾ ਹੈ।
ਹਾਂ, ਸਭ ਵਿੱਚ ਡਾਕਟਰਸ ਵੀ ਹੈਗੇ, ਇੰਜੀਨੀਅਰਸ ਵੀ ਹੈਗੇ ਆ, ਕਲਚਰਲ ਜਿਹੜੀ ਆਪਣਾ ਫੋਕ ਸਿੰਗਰਸ ਜਾਂ ਇਹ ਉਹ ਵੀ ਹੈਗੇ ਆ, ਮੁਹੰਮਦ ਸਦੀਕ ਜੀ ਐਮਐਲਏ ਹੈਗੇ ਆ। ਸੋ ਹਰ ਕਿਸਮ ਦੇ ਔਰ ਹਰ ਜਿਹਨੂੰ ਕਹਿੰਦੇ ਆਲ ਵਾਕਸ ਆਫ ਲਾਈਫ ਚੋਂ ਬੰਦਿਆਂ ਨੇ ਅਪਲਾਈ ਕੀਤਾ। ਪੀਸੀਸੀ ਪ੍ਰੈਜ਼ੀਡੈਂਟ ਕਾਫੀ ਰੈਗੂਲਰਲੀ ਕਹਿ ਰਹੇ ਆ ਕਿ ਇਸ ਵਾਰ ਜਿਸ ਤਰ੍ਹਾਂ ਸਾਡੀ ਪਹਿਲਾਂ ਹੁੰਦਾ ਵੀ ਇਲੈਕਸ਼ਨਾਂ ਤੋਂ 15 ਦਿਨ ਪਹਿਲਾਂ ਹੀ ਲਿਸਟਾਂ ਬਾਹਰ ਆਉਂਦੀਆਂ, ਉਹ ਉਸ ਨਾਲੋਂ ਇਸ ਵਾਰ ਵੱਖਰਾ ਸਿਸਟਮ ਫੋਲੋ ਕੀਤਾ ਜਾਊਗਾ ਔਰ ਜਿਹੜੇ ਨਾਂ ਹੈਗੇ ਆ ਉਹ ਪਹਿਲਾਂ ਹੋਣਗੇ। ਸੈਪਟੈਂਬਰ, ਅਕਤੂਬਰ, ਨਵੰਬਰ ਉਹ ਕੈਪਟਨ ਸਾਹਿਬ ਹੀ ਦੱਸ ਸਕਦੇ, ਮੈਂ ਇਸ 'ਤੇ ਨਹੀਂ ਟਿੱਪਣੀ ਕੋਈ ਕਰ ਸਕਦਾ।
ਕੀ Captain Amrinder Singh ਪੰਜਾਬ ਦੇ ਸੀਐਮ ਅਹੁਦੇ ਦੇ ਉਮੀਦਵਾਰ ਹੋਣਗੇ? ਇਸ ਤੇ ਵਾਧੂ ਕਾਂਗਰਸੀਆਂ ਦੀ ਰਾਏ ਕੈਪਟਨ ਦੇ ਪੱਖ 'ਚ ਹੀ ਹੈ। ਕਾਂਗਰਸ ਵੱਲੋਂ ਅਗਲੇ ਮੁੱਖ ਮੰਤਰੀ Captain Amrinder Singh ਹੀ ਹੋਣਗੇ। ਇਹ ਗੱਲ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਲਾਲ ਸਿੰਘ ਨੇ ਦੁਹਰਾਈ ਹੈ।
ਸਾਡੇ ਇੱਕ ਪ੍ਰਥਾ ਪੁਰਾਣੀ, ਕਾਂਗਰਸ ਦਾ ਪ੍ਰੈਜ਼ੀਡੈਂਟ ਹਮੇਸ਼ਾ ਉਹਨੂੰ ਸੋਚ ਸਮਝ ਕੇ ਬਣਾਇਆ ਜਿਹਨੂੰ ਚੀਫ ਮਿਨਿਸਟਰ ਬਣਾਉਣਾ ਹੈ। ਸਾਡਾ ਪੁਰਾਣਾ ਹੀ ਪ੍ਰਥਾ ਇਹ ਚੱਲੀ ਆ ਰਹੀ ਹੈ, ਗਿਆਨੀ ਜੈਲ ਸਿੰਘ ਜੀ ਕਾਂਗਰਸ ਦੇ ਪ੍ਰਧਾਨ ਸੀਗੇ, ਉਹੀ ਚੀਫ ਮਿਨਿਸਟਰ ਬਣੇ। ਉਸ ਤੋਂ ਬਾਅਦ ਸਰਦਾਰ ਦਰਬਾਰਾ ਸਿੰਘ ਚੀਫ ਮਿਨਿਸਟਰ ਬਣੇ, ਉਹ ਕਾਂਗਰਸ ਦੇ ਪ੍ਰਧਾਨ ਸੀ, ਤੇ ਸਰਦਾਰ ਬੇਅੰਤ ਸਿੰਘ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ। ਜਦੋਂ Captain Amrinder Singh ਜੀ ਕਾਂਗਰਸ ਦੇ ਪ੍ਰਧਾਨ ਤੇ ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ। ਇਸ ਕਰਕੇ ਕਾਂਗਰਸ ਹਾਈ ਕਮਾਂਡ ਬਿਲਕੁਲ ਸੋਚ ਸਮਝ ਕੇ ਹੀ ਉਸ ਨੂੰ ਪ੍ਰਧਾਨ ਬਣਾਉਂਦੀ ਹੈ ਜਿਸ ਨੂੰ ਚੀਫ ਮਿਨਿਸਟਰ ਬਣਾਉਣਾ ਹੋਵੇ।
ਪੰਜਾਬ ਕਾਂਗਰਸ ਨਾਮਜ਼ਦਗੀਆਂ ਤਾਂ ਲੈ ਰਹੀ ਹੈ, ਪਰ ਇਸ ਦੇ ਵਿਚਾਲੇ ਸਾਰਿਆਂ ਦੀ ਜ਼ੁਬਾਨ ਤੇ ਇੱਕੋ ਹੀ ਸਵਾਲ ਹੈ ਕਿ ਕਾਂਗਰਸ ਆਪਣੇ ਉਮੀਦਵਾਰਾਂ ਦੀ ਪਹਿਲੀ ਲਿਸਟ ਕਦੋਂ ਜਾਰੀ ਕਰੇਗੀ।